ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਅੱਜ ਆਪਾਂ ਮੋਹਾਲੀ ਖੜੇ ਸੈਕਟਰ 78 'ਚ ਤੇ YouTube ਤੇ ਬੜੇ ਟਾਈਮ ਬਾਅਦ ਲਾਈਵ ਆਇਆ ਤੇ ਬਹੁਤ ਘੈਂਟ ਘੈਂਟ ਕਾਰਾਂ ਦਵਾਂਗੇ ਆਪਾਂ। ਤੇ ਬਾਈ ਹੋਰੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ ਮੈਂ ਵਧੀਆ ਜੀ।
ਬਾਈ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਅੱਜ ਆਪਣੇ ਲਵੇ?
ਵੀਰੇ, ਆਪਣੇ ਕੋਲ ਸਾਰੇ ਸੈਗਮੈਂਟ ਦੀ ਕਾਰਾਂ ਖੜੀਆਂ ਨੇ, ਛੋਟੇ ਤੋਂ ਲੈ ਕੇ ਵੱਡੇ ਸੈਗਮੈਂਟ ਤੱਕ।
ਠੀਕ ਹੈ।
7 ਸੀਟਰ, 2 5 ਸੀਟਰ ਸਰ।
7 ਸੀਟਰ, 5 ਸੀਟਰ ਹੈ, 2 ਸੀਟਰ ਵਾਲੇ ਵੀ ਟਾਈਮ ਆਜੂ ਵਾਲੇ।
ਹਾਂਜੀ ਹਾਂਜੀ, ਆ ਜੂਗਾ ਜੀ। ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਬਾਈ ਜੇ ਕਿਸੇ ਨੇ ਘੈਂਟ ਘੈਂਟ ਕਾਰਾਂ ਲੈਣੀਆਂ ਤਾਂ ਕਾਲ ਕਰ ਲਿਓ। ਤੇ ਬਹੁਤ ਆਪਾਂ ਕਹਿੰਦੇ ਵੀ ਵਧੀਆ ਕਾਰਾਂ ਵੇਚਦਾ ਬਾਈ ਹਨਾ, ਤੇ ਦੱਸ ਕੇ ਦਿੰਦਾ ਤੁਹਾਨੂੰ ਜਿੱਦਾਂ ਦੀ ਵੀ ਕਾਰ ਹੋਊਗੀ ਹਨਾ। ਤੇ ਬਾਈ ਕਾਗਜ਼ ਪੱਤਰਾਂ ਦੀ ਓਕੇ ਬਿਲਕੁਲ?
ਕਾਗਜ਼ ਪੱਤਰਾਂ ਦੀ ਭਾਜੀ ਆਪਣੀ ਫੁੱਲ ਗਾਰੰਟੀ ਹੈ ਵੀਰੇ। ਕਿਸੇ ਨੂੰ ਕੋਈ ਟ੍ਰਾਂਸਫਰ ਕਰਾਉਣ ਦੀ ਦਿੱਕਤ ਆਉਂਦੀ ਹੈ, ਆਪਾਂ ਜਿੰਨੀ ਪੇਮੈਂਟ ਕਸਟਮਰ ਤੋਂ ਲਈ ਹੈ, ਉਨੀ ਪੇਮੈਂਟ ਕਸਟਮਰ ਨੂੰ ਰਿਟਰਨ ਕਰਾਂਗੇ।
ਠੀਕ ਹੈ। ਹੂੰ ਹੂੰ
ਸਾਡੇ ਵੱਲੋਂ ਕੋਈ ਪੇਪਰ 'ਚ ਕਿਸੇ ਕਮੀ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ,
ਅੱਛਾ ਬਾਈ, ਮਿਨੀਮਮ ਤੋਂ ਮਿਨੀਮਮ ਆਪਾਂ ਕਹਦੇ ਵੀ 15-20 ਹਜ਼ਾਰ ਦੇ ਕੇ ਕੋਈ ਆਪਣੇ ਲਵੇ ਹੈਗਾ ਕਾਰ ਮਿਲ ਜੇ?
ਕਾਫੀ ਕਾਫੀ ਕਾਰਾਂ ਹੈਗੀਆਂ ਨੇ ਭਰਾ ਆਪਣੇ ਕੋਲ, ਜਿੱਦਾਂ ਵਰਨਾ ਹੋ ਗਈ, i20 ਹੋ ਗਈ, i10 ਹੋ ਗਈ, ਸਵਿਫਟ ਹੋ ਗਈ 16 ਮਾਡਲ।
ਹਾਂਜੀ,
ਕਾਫੀ ਕਾਰ ਹੈਗੇ ਨੇ ਵੀਰ ਜਿਹਨੇ ਮਤਲਬ 50, 25 ਤੋਂ 30 ਹਜ਼ਾਰ, 20 ਹਜ਼ਾਰ, 15 ਹਜ਼ਾਰ ਦੇ ਕੇ ਲੋਨ ਹੋ ਜਾਣਾ ਜੀ।
ਦਿਖਾਈਏ। ਠੀਕ ਹੈ। ਤੇ ਪਹਿਲੀ ਕਾਰ ਵੀਰੇ ਆਪਣੇ ਲਵੇ ਇਹ ਮਾਡਲ?
ਪਹਿਲੀ ਕਾਰ ਹੈਗੀ ਵੀਰ K10 ਹੈ, 2013 ਮਾਡਲ, 2,30,000 ਰੁਪਏ ਦੀ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ ਕਾਰ ਦੇ, ਟਾਇਰ ਲੋਏ ਲੱਗੇ ਹੋਏ ਨੇ ਕਾਰ ਦੇ।
ਹੂੰ ਹੂੰ ਠੀਕ ਹੈ।
ਹਾਂਜੀ ਜੀ,
ਤੇ ਆਹ ਤਿੰਨ ਕਾਰਾਂ ਆਪਾਂ ਇੱਧਰਲੀ ਕਵਰ ਕਰ ਦਈਏ ਜੀ ਪਹਿਲਾਂ।
ਹਾਂਜੀ ਵੀਰ, ਹਾਂਜੀ ਹਾਂਜੀ।
ਆਹ ਵੀਰੇ ਮਾਡਲ
ਇਹ ਹੈਗੇ 2016 ਮਾਡਲ ਹੈ ਵੀਰ।
16।
ਹਾਂਜੀ ਹਾਂ, ਮਾੜਾ ਮੋਟਾ ਸਰਵਿਸ ਸਰਵਿਸ ਹੋ ਗਈ ਤੇ ਮਾੜਾ ਮੋਟਾ ਸੈਲਫ ਸੁਲਫ ਦਾ ਕੰਮ ਹੁੰਦਾ ਹੈ ਕਾਰ ਦਾ, ਮਕੈਨਿਕ 10-15 ਹਜ਼ਾਰ ਰੁਪਏ ਦਾ ਖਰਚਾ ਕਾਰ ਦੇ ਉੱਪਰ ਵੀਰ।
ਠੀਕ ਹੈ। 10,000 ਦਾ ਖਰਚਾ। ਠੀਕ ਹੈ।
1,35,000 ਰੁਪਏ ਦੀ ਕਾਰ ਦੇ ਰਹੇ ਸੀ।
ਮਾਡਲ ਲਓ ਮਿੱਤਰੋ 16 ਮਾਡਲ ਹੈ ਤੇ 1,35,000 ਰੁਪਏ ਦੀ 10,000 ਦਾ ਖਰਚਾ ਕਾਰ ਤੇ ਬਾਈ ਹਨਾ।
2016 ਡੀਜ਼ਲ। ਹਾਂਜੀ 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 ਵੀਰ, ਹਾਂਜੀ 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 ਹਾਂਜੀ।
ਤੇ ਬਾਕੀ ਨਵੀਂ ਸ਼ੇਪ ਚ ਕਾਰ ਹੈਗੀ, ਕਾਰ ਉਹ ਸਾਫ ਸੁਥਰੀ ਹੈ ਬਾਈ ਹਨਾ। ਆਪਾਂ ਕਹਿੰਦੇ ਵੀ ਲੱਗੀ ਵੱਜੀ ਤਾਂ ਹੈ ਨਹੀਂ?
ਨਾ ਨਾ ਲੱਗੀ, ਮੇਜਰ ਐਕਸੀਡੈਂਟ ਦੀ ਗਾਰੰਟੀ ਹੈ ਭਰਾ।
ਠੀਕ ਹੈ ਬਾਈ, ਓਕੇ।
ਹਾਂਜੀ ਹਾਂ,
ਲਓ ਜੀ ਬਾਈ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ ਹਨਾ। ਤੇ ਵੀਟ ਕਾਰ ਹੈ ਪੰਜਾਬ ਨੰਬਰ ਦੀ, ਓਨਰ ਪਹਿਲੇ ਦੂਜੇ ਦੂਜੇ ਨਾਂ ਦੀ।
ਦੂਜਾ ਦੂਜਾ ਵੀਰ, ਦੂਜਾ ਜੀ। ਹਾਂਜੀ,
ਠੀਕ ਹੈ ਬਾਈ। ਆਹ ਵੀਰੇ ਹੋਂਡਾ ਅਮੇਜ।
ਹੋਂਡਾ ਅਮੇਜ਼ ਹੈਗੀ ਹੈ ਵੀਰ, 2014 ਮਾਡਲ ਹੈ ਤੇ 3,95,000 ਦੇ ਆਸ-ਪਾਸ ਕਿਤੇ ਕਾਰ ਦੇ ਦਾਂਗੇ।
ਹਾਂਜੀ, 395।
ਹਾਂ, ਡੀਜ਼ਲ ਦੇ ਵਿੱਚ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਆਹ ਸਕੋਡਾ, ਇਹਦਾ ਵੀ ਤੁਸੀਂ ਬੜਾ ਘੈਂਟ ਰੇਟ ਦੱਸ ਰਹੇ ਸੀ ਨਾ?
ਹਾਂਜੀ ਹਾਂਜੀ ਹਾਂਜੀ। 2009 ਮਾਡਲ ਹੈ ਵੀਰ, ਟਾਇਰ ਲੋਏ ਕਾਰ ਨੂੰ ਲੱਗੇ ਹੋਏ ਨੇ, ਫੁੱਲ ਇੰਸ਼ੋਰੈਂਸ ਹੈ ਕਾਰ ਤੇ 1,70,000 ਰੁਪਏ ਦੀ ਕਾਰ ਇੱਕੋ ਰੇਟ ਦੇ ਦਾਂਗੇ ਵੀਰ ਕਾਰ।
ਹਾਂਜੀ, ਠੀਕ ਹੈ। 1,70,000 ਚ ਕਾਰ ਬਾਈ। ਕਮੈਂਟ ਕਰਕੇ ਦੱਸੋ ਬਾਈ, ਆਰਟੀਕਾ ਤਾਂ ਨਹੀਂ ਖੜੀ ਕੋਈ?
ਆਰਟੀਕਾ ਭਾਜੀ ਇਸ ਟਾਈਮ ਨਹੀਂ, ਤੇ ਕਾਲ ਕਰ ਲਓ, ਨੰਬਰ ਹੈਗਾ ਭਰਾ, ਦੇ ਦਾਂਗੇ ਬਿਲ ਕਹੀਂ।
ਹਾਂ, ਮੈਂ ਟਾਈਟਲ 'ਚ ਬਾਈ ਨੰਬਰ ਪਾਦਾ, ਤੁਸੀਂ ਕਾਲ ਕਰ ਲਿਓ ਇੱਕ ਵਾਰ ਬਾਈ ਨੂੰ ਹਨਾ। ਤੇ ਤੁਸੀਂ ਕਾਲ ਕਰਕੇ ਬਾਈ ਤੋਂ ਕਾਰ ਖਰੀਦ ਕਰ ਸਕਦੇ ਹੋ। ਤੁਸੀਂ ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਆਹ ਵਾਲੀ ਕਾਰ ਦਾ ਵੀ ਰੇਟ ਬਿਲਕੁਲ ਜੈਨੂਅਨ ਆ ਬਾਈ ਹਨਾ। ਤੇ ਆਪਾਂ ਹੁਣ ਉਧਰਲੀ ਲਾਈਨ ਕਵਰ ਕਰ ਦਈਏ ਬਾਈ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਕਰ ਦਿਓ ਬਾਈ ਹਨਾ ਮਿੱਤਰੋ WhatsApp ਦੇ ਗਰੁੱਪਾਂ ਦੇ ਵਿੱਚ, ਤੇ ਵੱਧ ਤੋਂ ਵੱਧ ਕਮੈਂਟ ਕਰੋ ਕਿਹੜਾ ਭਰਾ ਕਿੱਥੋਂ ਜੁੜਿਆ ਹੋਇਆ, ਤੇ ਤੁਹਾਨੂੰ ਆਪਾਂ ਦੱਸੀਏ ਵੀ ਚੰਗੀਆਂ ਕਾਰਾਂ ਵੀ ਇੱਥੋਂ ਮਿਲਦੀਆਂ ਨੇ।
2016 ਮਾਡਲ ਹੋਂਡਾ ਸਿਟੀ ਵੀਰ, ਸਨਰੂਫ ਵਾਲਾ ਮਾਡਲ ਹੈ, 5,70,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ, 5,70,000।
ਹਾਂਜੀ।
ਠੀਕ ਹੈ ਵੀਰੇ। ਲਓ ਜੀ ਬਾਈ, ਅੰਦਰੋਂ ਵੀ ਕਾਰ ਸੋਹਣੀ ਆ ਬਾਈ ਹਨਾ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ।
ਹਾਂਜੀ, 2018 ਮਾਡਲ SX optional, ventilator ਸੀਟਾਂ ਵਾਲੀ ਹੈ, 8,90,000 ਰੁਪਏ ਡਿਮਾਂਡ ਕਰ ਰਹੇ, 10-20 ਹਜ਼ਾਰ ਰੁਪਏ ਮੌਕੇ ਤੇ ਬੰਦੇ ਮਾਣ ਤਾਣ ਹੋਰ ਵੀ ਕਰ ਦਾਂਗੇ।
ਆਹ ਵੀਰੇ। ਹਾਂਜੀ, ਠੀਕ ਹੈ ਵੀਰੇ।
ਲਓ ਜੀ ਬਾਈ, ਆਹ ਵੀਰੇ।
2016 model, 6 air bag, push button, ਦੋਨੋਂ ਚਾਬੀਆਂ ਕਾਰ ਦੀਆਂ ਤੇ ਡਾਇਮੰਡ ਕੱਟ ਲਾਏ ਹੋਏ, ਪ੍ਰੋਜੈਕਟਰ ਲਾਈਟਾਂ ਵਾਲੀ, 6,25,000 ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ, ਠੀਕ ਹੈ। 6,25,000। ਲਓ ਮਿੱਤਰੋ,
ਇਸ ਤੇ 6 ਲੱਖ, 6.25 ਲੱਖ ਦਾ ਲੋਨ ਵੀ ਹੋ ਜਾਊਗਾ ਕਾਰ ਦੇ ਉੱਪਰ, 15-20 ਹਜ਼ਾਰ ਦੇ ਕੇ ਵੀ ਲੋਨ ਹੋ ਜਾਊਗਾ।
ਵੀ ਉਹੀ 20-25 ਹਜ਼ਾਰ ਦੇ ਕੇ, ਇਹ 15-20 ਹਜ਼ਾਰ ਦੇ ਕੇ ਆਹ ਕਾਰ ਲੈ ਸਕਦੇ ਹੋ ਤੁਸੀਂ ਅਗਰ ਤੁਹਾਡਾ ਸਿਬਲ ਸਕੋਰ ਵਧੀਆ।
ਹਾਂਜੀ
ਮਿੱਤਰ ਬਹੁਤ ਜੁੜੇ ਨੇ ਬਈ ਆਪਣੇ ਨਾਲ ਹਨਾ, ਮਾਨਸਾ ਤੋਂ, ਤਰਨਤਾਰਨ ਤੋਂ, ਲੁਧਿਆਣੇ ਤੋਂ ਬਾਈ।
ਹਾਂਜੀ।
ਰੇਟ 'ਚ ਵੀਰੇ ਕੋਈ 12-13 ਮਾਡਲ ਹੈ?
ਰਿਟਜ਼ ਵੀ 12-13 ਮਾਡਲ ਨਹੀਂ ਹੈਗੀ ਇਸ ਸਮੇਂ।
ਹਾਲ ਦੀ ਘੜੀ ਨਹੀਂ ਹੈਗੀ ਬਾਈ ਹਨਾ। ਤੇ ਹੋਰ ਕਾਰਾਂ ਵੀ ਹੈਗੀਆਂ ਬਾਈ ਹਨਾ, ਤੁਸੀਂ ਉਹਨਾਂ ਤੇ ਟਰਾਈ ਕਰ ਸਕਦੇ ਹੋ।
ਹਾਂ ਹਾਂਜੀ, ਏ ਸਟਾਰ ਹੈਗੀ ਹੈ ਵੀਰ, ਜੇ ਬੜਾ ਬੰਦਾ ਕਰ ਰਿਹਾ ਕਿ ਏ ਸਟਾਰ ਦੇ ਦਾਂਗੇ।
ਇਹ ਵੀਰੇ ਮਾਡਲ, ਹਾਂ, ਇਹ ਸਟਾਰ ਖੜੀ ਹੈ ਬਾਈ ਹੋਰਾਂ ਲਵੇ 10 10 11 ਮਾਡਲ ਬਾਈ।
ਹਾਂਜੀ ਹਾਂਜੀ। ਰਿਟਜ਼ ਦੇ ਕੰਪੈਰੀਜ਼ਨ ਸੇਮ ਬੀਟ ਵੀ ਖੜੀ ਹੈ ਬਾਈ, ਜਿਹੜੀ ਤੁਹਾਨੂੰ ਦਿਖਾਈ ਹੈ ਪਹਿਲਾਂ ਥੋੜਾ ਟਾਈਮ।
ਹਾਂ, ਉਹ ਬੀਟ ਬਾਈ ਹਨਾ।
ਹਾਂਜੀ ਹਾਂਜੀ।
ਇਹ ਵੀਰੇ
ਇਹ ਵੀਰ 2015 ਮਾਡਲ ਹੈ, VDI plus, ਪਹਿਲੇ ਓਨਰ ਦੀ ਕਾਰ ਹੈ, ਆਟੋਮੈਟਿਕ ਕਲਾਈਮੇਟ ਕੰਟਰੋਲ, 5.25 ਲੱਖ ਰੁਪਏ ਡਿਮਾਂਡ ਕਰਦੇ ਆ। ਇਸ ਕਾਰ ਦੇ ਉੱਪਰ ਵੀ 25-30 ਹਜ਼ਾਰ ਦੇ ਕੇ ਹੋ ਜਾਊ।
ਠੀਕ ਹੈ, 25-30 ਹਜ਼ਾਰ ਦੇ ਕੇ ਇਹਦੇ ਤੇ ਲੋਨ ਹੋ ਜੂ। ਆਹ ਕਰੂਜ਼ ਵੀਰੇ ਮਾਡਲ।
ਹਾਂਜੀ। ਕਰੂਜ਼ ਵੀਰ 2016, ਰਜਿਸਟਰਡ 17, ਪਹਿਲੇ ਓਨਰ ਦੀ ਕਾਰ ਹੈ ਵੀਰ, ਸਨਰੂਫ ਵਾਲਾ LT ਜਿਹੜਾ ਟੌਪ ਐਂਡ ਮਾਡਲ ਹੈ, 6,95,000 ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਹੋਰ ਵੀ ਕਰ ਲਾਂਗੇ ਵੀਰ।
ਠੀਕ ਹੈ ਵੀਰੇ, ਓਕੇ। ਲਓ ਵੀ ਮਿੱਤਰੋ, ਕਰੂਜ਼ ਕਾਰ ਆ, ਬਹੁਤ ਘੱਟ ਮਿਲਦੀ ਆ ਮਾਰਕੀਟ 'ਚ, ਉੱਚਾ ਮਾਡਲ, ਠੀਕ ਹੈ ਬਾਈ। ਅੱਜ ਆਪਾਂ ਤੁਹਾਨੂੰ ਆ ਵੀ ਦੇ ਰਿਆਂਗੇ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋਗੇ, ਲੋਨ ਇਹ ਤੇ ਹੋ ਜਾਊਗਾ ਬਾਈ।
ਹਾਂਜੀ ਵੀਰ, ਹਾਂਜੀ।
ਆਹ ਵਾਲੀ ਵੀਰੇ?
ਉਸ ਤੋਂ ਬਾਅਦ ਹੈਗੀ ਵੀਰ 2009 ਮਾਡਲ ਹੈ, i20 ਆਸਟਾ ਵੇਰੀਐਂਟ ਹੈ, ਪੈਟਰੋਲ ਦੇ ਵਿੱਚ ਹੈ, PB 65 ਨੰਬਰ ਹੈ, 38 ਤੱਕ ਪਾਸਿੰਗ ਹੈ ਕਾਰ ਦੀ, 2,15,000 ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ ਹਾਂਜੀ, ਓਕੇ। ਲਓ ਮਿੱਤਰੋ, ਅੱਜ ਆਪਾਂ ਸੈਕਟਰ 78 ਖੜਾ ਬਾਈ, ਸਟੀਲ ਡੀਜ਼ ਦੇ ਉੱਤੇ ਬਾਈ। ਆ ਸੀ ਆ ਬਾਈ ਹਨਾ, ਤੁਸੀਂ ਆਫਿਸ ਬਾਈ ਦਾ। ਇਹ ਬੂਥ ਨੰਬਰ ਕਿੰਨਾ ਵੀਰੇ?
73 ਵੀਰ। ਹਾਂਜੀ
73, ਮੋਹਾਲੀ ਸੈਕਟਰ 78 ਦੇ ਵਿੱਚ।
ਹਾਂਜੀ।
ਆਹ ਵੀਰੇ?
ਇਹ ਵੀਰ 2012 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਨਿਊ ਟਾਇਰ ਲੋਏ ਲੱਗੇ ਹੋਏ ਕਾਰ ਨੂੰ, ਇੰਸ਼ੋਰੈਂਸ ਹੈਗੀ ਹੈ ਵੀਰ ਕਾਰ ਦੀ, 2,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ ਹਾਂਜੀ, ਠੀਕ ਹੈ। 2,95,000 ਚ i20 ਬਾਈ।
ਹਾਂਜੀ।
ਲਓ ਜੀ ਬਾਈ, ਅਲਾਏ ਵਗੈਰਾ ਲੱਗੇ ਹੋਏ ਨੇ।
ਉਸ ਤੋਂ ਹਾਂਜੀ,
ਆਹ ਬਈ ਆਲ ਇੰਡੀਆ ਪਰਮਿਟ ਦੀ ਕਾਰ ਹੈਗੀ।
PB01 ਭਾਜੀ, ਸਾਰੇ ਪੇਪਰ ਓਕੇ ਨੇ ਕਾਰ ਦੇ, ਸਾਰੇ ਟੈਕਸ ਟੂਕਸ ਸਭ ਕੰਪਲੀਟ ਹੈ ਵੀਰ।
ਹਾਂਜੀ,
5,70,000 ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋਰ ਵੀ ਕਰ ਲਾਂਗੇ ਵੀਰ। 60,000 ਔਨ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ, ਕੰਪਨੀ ਫਿਟਡ ਸੀ 60,000।
60,000। ਲਓ ਮਿੱਤਰੋ, ਸਿਰਫ 60,000 ਚੱਲੀ ਹੋਈ ਹੈ, 22 ਮਾਡਲ ਹੈ ਕਾਰ, ਠੀਕ ਹੈ ਬਾਈ। ਤੇ ਵਧੀਆ ਕਾਰ ਵੀ ਹੈ, ਟਾਇਰ ਟੱਪਾ ਵੀ ਚੰਗਾ ਪਿਆ। ਜੇ ਕਿਸੇ ਨੇ ਵੀ ਕੰਮਕਾਰ ਕਰਨਾ ਤਾਂ ਤੁਸੀਂ ਆਹ ਵਾਲੀ ਕਾਰ ਬਾਏ ਕਰ ਸਕਦੇ ਹੋ।
ਬਾਈ ਕਰ ਸਕਦੇ। ਹਾਂਜੀ ਹਾਂਜੀ
ਲਓ ਮਿੱਤਰੋ, ਕਮੈਂਟ ਕਰਕੇ ਦੱਸੀ ਚੱਲੋ ਭਰਾ ਹਨਾ ਵੀ ਕਿਹੜਾ ਭਰਾ ਆਪਣੇ ਨਾਲ ਕਿੱਥੋਂ ਜੁੜਿਆ ਹੋਇਆ।
ਹਾਂਜੀ। ਇਹ ਹੈਗੀ ਆ 2016 ਮਾਡਲ i10, 2,95,000 ਡਿਮਾਂਡ ਕਰਦੇ ਆ।
ਹਾਂਜੀ,
ਇਸ ਕਾਰ ਦੇ ਉੱਪਰ ਵੀ ਆਪਾਂ 10-15,000 ਰੁਪਏ ਦੇ ਕੇ ਲੋਨ 270, 75, 280 ਦਾ ਲੋਨ ਕਰਵਾ ਦਾਂਗੇ ਵੀਰ। 16 ਮਾਡਲ, ਪਹਿਲੇ ਓਨਰ ਦੀ, PB 65 number.
ਠੀਕ ਹੈ ਵੀਰੇ, Okay. ਲਓ ਬਾਈ ਜੀ, ਅਨਿੰਦਰਪਾਲ ਸਿੰਘ ਜੁੜਿਆ ਬਾਈ ਆਪਣੇ ਨਾਲ ਸੱਗੂ ਲੋਹਰਾ ਜਲੰਧਰ ਤੋਂ, ਧੰਨਵਾਦ ਬਾਈ ਜੁੜਨ ਵਾਸਤੇ। ਆਹ ਵੀਰੇ ਸਵਿਫਟ।
2016 ਮਾਡਲ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, 4 Ultimate rate 4,75,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ, ultimate rate, ultimate. 16 ਮਾਡਲ 4,75,000 ਰੁਪਏ ਦੇ ਵਿੱਚ ਬਾਈ ਹਨਾ, ਤੇ ਰੇਟ ਵਧੀਆ।
ਹਾਂਜੀ, ਜੇ ਅੱਜ ਕੱਲ੍ਹ ਚ ਕੋਈ ਭਰਾ ਬੁੱਕ ਵੀ ਕਰਦਾ ਹੈ ਤਾਂ ਇਸ ਤੇ 5-10 ਹਜ਼ਾਰ ਰੁਪਏ ਦੀ ਛੋਟ ਹੋਰ ਵੀ ਕਰ ਦਾਂਗੇ ਵੀਰ।
ਆਏ ਹਾਏ ਹਾਏ, ਲਓ ਜੀ ਬਾਈ ਹਨਾ, ਅੱਜ ਕੱਲ੍ਹ 'ਚ ਜੇ ਤੁਸੀਂ ਬੁੱਕ ਕਰਦੇ ਹੋ ਤੁਸੀਂ ਤਾਂ ਡਿਸਕਾਊਂਟ ਵੀ ਹੋਰ ਹੋ ਜੂ ਬਾਈ ਹਨਾ।
4.5 ਲੱਖ ਦੇ ਨੀਅਰ ਅਬਾਊਟ ਕਾਰ ਦੇ ਉੱਪਰ ਲੋਨ ਵੀ ਹੋ ਜਾਊਗਾ, ਉਹੀ 20-25 ਹਜ਼ਾਰ ਰੁਪਏ ਦੇ ਕੇ ਕਾਰ ਲਿਆ ਸਕਦੇ ਬੰਦੇ।
ਠੀਕ ਹੈ। ਹੈਲੋ ਬਾਈ ਜੀ, ਹਾਂਜੀ ਕ੍ਰੇਜ਼ੀ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੋ? ਚੰਡੀਗੜ੍ਹ ਨੰਬਰ ਦੀ ਕਾਰ ਆ ਬਾਈ ਹਨਾ ਇਹ, ਤੇ ਸਾਰੀ ਉਰੇ ਚੰਡੀਗੜ੍ਹ?
ਆਪਣੇ ਕੋਲ ਚੰਡੀਗੜ੍ਹ ਦੇ PB number ਹੈ ਵੀਰੇ, ਕੋਈ ਨੰਬਰ ਕੱਟ ਵੱਢ ਕੇ ਨਹੀਂ ਲੱਗਿਆ ਹੋਇਆ, ਸਾਰੇ ਓਰੀਜਨਲ ਨੰਬਰ ਦੀਆਂ ਕਾਰਾਂ ਨੇ।
ਠੀਕ ਹੈ, ਠੀਕ ਹੈ। ਹਰਿਆਣਾ ਨੰਬਰ ਵੀ ਨੇੜੇ ਤੇੜੇ ਦੇ ਹੋਣਗੇ ਜਿਹੜੇ ਵੀ।
ਹਾਂ, ਪੰਚਕੂਲਾ ਨੰਬਰ ਹੋਊ, ਜਿਹੜੀ ਪੰਚਕੂਲਾ ਟ੍ਰਾਂਸਫਰ ਹੋਈ ਹੋਊਗੀ ਕਾਰ ਵੀਰੇ ਬਸ।
ਠੀਕ ਹੈ ਵੀਰੇ।
ਹਾਂ, ਚੰਡੀਗੜ੍ਹ।
ਆਹ
ਇਹ ਹੈਗੀ ਹੈ ਵੀਰ 2014 ਮਾਡਲ, PB 65 number ਹੈ, ਪਹਿਲੇ ਓਨਰ ਦੀ ਕਾਰ ਹੈ, VDI ਵੀਰ।
ਹੂੰ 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 ਠੀਕ ਹੈ, ਠੀਕ ਹੈ।
ਆਸਕਿੰਗ ਪ੍ਰਾਈਸ ਹੈ 4,45,000 ਰੁਪਇਆ, 4.25 ਲੱਖ ਰੁਪਏ ਦੀ ਕਾਰ ਦੇ ਦਾਂਗੇ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਭਰਾ ਦਾ ਹੋਰ ਵੀ ਕਰ ਦਾਂਗੇ।
ਓਕੇ। ਲਓ ਬਾਈ, ਆਪਣੇ ਨਾਲ ਇੱਕ ਬਾਈ ਯੂਰਪ ਤੋਂ ਵੀ ਜੁੜਿਆ ਹੋਇਆ।
ਹਾਂਜੀ ਹਾਂਜੀ।
ਬੱਲੇ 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 ਬਾਈ ਹਨਾ, ਬਹੁਤ ਧੰਨਵਾਦ ਬਾਈ। ਆਹ ਵੀਰੇ?
2013 ਮਾਡਲ ਹੈ, PB 10 ਹੈ, ਪਹਿਲੇ ਓਨਰ ਦੀ ਕਾਰ ਹੈ, 30,000 ਕੰਪਨੀ ਰਿਕਾਰਡ ਹੈ, 2,45,000 ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ, 245। ਠੀਕ ਹੈ ਵੀਰੇ। ਲਓ ਜੀ ਬਾਈ, ਅਗਲੀ ਆ ਗਈ ਬਾਈ ਕਾਰ, ਤੁਹਾਨੂੰ ਕਰੇਟਾ ਦਿੰਨਾ। ਤੇ ਆਹ ਵੀਰੇ?
2016 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ, ਦੋਨੋਂ ਚਾਬੀਆਂ ਕਾਰ ਦੀਆਂ, ਟਾਇਰ ਲਵਾਏ, ਪ੍ਰੋਜੈਕਟਰ ਲਾਈਟ ਲੱਗੀਆਂ, ਫੁੱਲ ਇੰਸ਼ੋਰੈਂਸ ਹੈ ਕਾਰ।
ਹਾਂਜੀ ਹਾਂਜੀ,
7,65,000 ਰੁਪਏ ਡਿਮਾਂਡ ਕਰਦੇ ਆ, ਬਾਕੀ ਹੋਰ ਵੀ ਕਰ ਲਾਂਗੇ ਮੌਕੇ ਤੇ ਫਿਰ।
ਓਕੇ, ਠੀਕ ਹੈ ਵੀਰੇ।
ਹਾਂਜੀ।
ਆਹ ਵੀਰੇ?
2013 ਮਾਡਲ W8, 4,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ, 4,35,000 ਰੁਪਈਆਂ ਦੇ ਵਿੱਚ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕੰਡੀਸ਼ਨ ਦੀ ਬਈ ਚੰਗੇ ਆ ਇਹ?
ਦੋ ਕੰਡੀਸ਼ਨ ਭਾਈ 70 ਆਪਣੇ ਵੱਲੋਂ ਸਾਰੀ ਕਾਰਾਂ ਦੀ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਗਾਰੰਟੀ ਹੈ ਭਰਾ। ਇੱਕ ਦੋ ਪੀਸ ਪੇਂਟ ਹੋ ਸਕਦੇ ਨੇ ਕਾਰਾਂ ਦੇ ਚੱਲਣ ਕਰਕੇ, ਰੋਡ ਤੇ ਸਕ੍ਰੈਚ ਕਰਨ, ਉਹ ਵੀ ਕੋਈ ਮੇਜਰ ਚੇਂਜ ਕੱਟ ਵੱਟ ਕੁਛ ਨਹੀਂ ਵੀਰ।
ਹਾਂਜੀ, ਹੂੰ ਹੂੰ ਠੀਕ ਹੈ।
ਹਾਂਜੀ।
ਆਹ ਇਨੋਵਾ ਵੀਰੇ, ਇਹ ਵੀ ਅਲਟੀਮੇਟ ਰੇਟ ਹੈ।
2010, ਹਾਂਜੀ ਹਾਂਜੀ ਵੀਰੇ, 2010 ਮਾਡਲ ਹੈ, 2,35,000 ਰੁਪਏ ਦੀ G3, second owner ਦੀ ਕਾਰ ਹੈ, ਕੋਈ ਤੀਜਾ ਜਾਂ ਚੌਥਾ ਓਨਰ ਨਹੀਂ ਹੈਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਦੋ ਚਾਰ ਪੀਸ ਕਾਰ ਦੇ ਪੇਂਟ ਜ਼ਰੂਰ ਨੇ, 10 ਮਾਡਲ ਹੈ ਵੀਰੇ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ
ਲਓ ਜੀ ਬਾਈ, ਅੰਦਰੋਂ ਦੇਖੋ ਇਨੋਵਾ ਬਾਈ 2,35,000 ਰੁਪਈਆਂ ਦੇ ਵਿੱਚ, 10 ਮਾਡਲ, ਦੂਜੇ ਨਾਂ ਦੀ।
ਹਾਂਜੀ ਵੀਰ, ਹਾਂਜੀ।
ਠੀਕ ਹੈ। ਅਗਲੀ ਸਕਾਰਪੀਓ ਆ ਗਈ, ਇਹ ਆਟੋਮੈਟਿਕ ਬਾਈ।
ਅਗਲੀ ਹੈਗੀ ਵੀਰ ਸਕਾਰਪੀਓ, 2011 ਮਾਡਲ ਹੈ, VLX ਆਟੋਮੈਟਿਕ, 3,25,000 ਰੁਪਏ ਦੀ ਡਿਮਾਂਡ ਕਰਦੇ ਆ ਭਰਾ, ਹੋਰ ਵੀ ਕਰ ਲਾਂਗੇ ਜੀ ਮੌਕੇ ਤੇ।
ਹਾਂਜੀ, ਓਕੇ। ਲਓ ਮਿੱਤਰੋ ਬਾਈ, ਸਵਿਫਟਾਂ ਵਗੈਰਾ ਹੈਗੀਆਂ ਸਾਰੀਆਂ, ਬਾਈ ਲਵੇ ਕਾਲ ਕਰ ਲਓ, ਮੈਂ ਟਾਈਟਲ ਤੇ ਨੰਬਰ ਪਾਤਾ ਬਾਈ, ਆਪਣੀ ਲਾਈਵ ਨੂੰ ਬੈਕ ਜਾ ਕੇ ਦੇਖ ਸਕਦੇ ਹੋ।
ਹਾਂਜੀ
ਠੀਕ ਹੈ, ਚੈੱਕ ਕਰ ਲਓ ਬਾਈ, ਬਹੁਤ ਘੈਂਟ ਕਾਰਾਂ ਨੇ ਬਾਈ ਹਨਾ।
ਹਾਂਜੀ ਬਈ ਹਾਂਜੀ।
ਤੇ ਲਾਸਟ,
ਉਸ ਤੋਂ ਬਾਅਦ ਭਾਜੀ ਲਾਸਟ ਆਪਣੀ ਦੋ XUV 2012 model ਹੈ ਵੀਰੇ, W8 model ਹੈ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ ਕਾਰ ਦੀ ਤੇ ਕੰਪਨੀ ਰਿਕਾਰਡ ਲੱਖ ਚੱਲੀ ਹੋਈ ਹੈ।
ਹਾਂਜੀ ਹਾਂਜੀ ਵੀਰੇ, ਹਾਂਜੀ,
ਹਾਂ, 4,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਨੈਟ।
ਠੀਕ ਹੈ। ਲਓ ਜੀ ਬਾਈ, ਚੈੱਕ ਕਰ ਲਓ ਬਾਈ ਹਨਾ, ਤੇ ਨੰਬਰ ਸਕਰੀਨ ਤੇ ਹੈ ਬਾਈ, ਪੰਜਾਬ ਨੰਬਰ ਦੀਆਂ ਸਵਿਫਟਾਂ ਵਗੈਰਾ ਸਾਰਾ ਕੁਝ ਹੈਗਾ ਬਾਈ, ਬਸ ਕਾਲ ਕਰ ਲਿਓ ਤੁਸੀਂ ਜੇ ਕਿਸੇ ਨੇ ਕਾਰ ਲੈਣੀ ਹੈ। ਆਹ ਦੇਖੋ ਇੰਨੀਆਂ ਕਾਰਾਂ ਬਾਈ। ਠੀਕ ਹੈ ਵੀਰੇ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਟਾਈਟਲ 'ਤੇ ਮੈਂ ਨੰਬਰ ਪਾਤਾ, ਤੁਸੀਂ ਫੋਨ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।